ਪੰਜਾਬ ਦੀ ਗੱਲ ਕਰੀਏ, ਨਜ਼ਰ ਹੀ ਲੱਗ ਗਈ, ਕਹਿੰਦੇ ਸਿਸਟਮ ਤੇ ਸਿਆਸਤ ਮੰਝਧਾਰ ਦੇ ਵਿੱਚ ਹੀ ਫਸੇ ਨਜ਼ਰ ਆਉਂਦੇ ਆ
ਸੁਰਜੀਤ ਪਾਤਰ ਸਾਹਿਬ ਦੀ ਕਵਿਤਾ ਏ ਪ੍ਰਵੀਨ ਜੀ, ਆ ਜਿਹੜੀ ਤੁਸੀਂ ਕਹਿੰਦੇ ਹੋ ਨਜ਼ਰ ਹੀ ਲੱਗ ਗਈ ਹੈ ਨਾ, ਉਹ ਉਹਦੀਆਂ ਲਾਈਨਾਂ ਨੇ, ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਕੋਈ ਇਹਦੇ ਸਿਰ ਤੋਂ ਵਾਰੋ, ਹੈ ਨਾ।
ਜੀ। ਹਾਂਜੀ, ਇਹਦੀ ਨਜ਼ਰ ਉੱਤੇ ਜੀ ਜੀ, ਇਹਦੇ ਉੱਤੇ ਹੂੰ ਜੀ ਬਿਲਕੁਲ।
ਸੋ ਬਿਲਕੁਲ ਇਹ ਇਹ ਲੱਗਦਾ ਹੈ ਪ੍ਰਵੀਨ ਜੀ ਕਿ ਜਿਵੇਂ ਅਚਾਨਕ ਇੱਕ ਸ਼ਾਂਤ ਵਹਿੰਦਾ ਦਰਿਆ ਦੇ ਵਿੱਚ ਕੋਈ ਜਾਣ ਕੇ ਡੀਕੇ ਮਾਰ ਕੇ ਉਸ ਦੇ ਵਿੱਚ ਤੂਫਾਨ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ
ਲਗਾਤਾਰ ਕਈ ਪਹਿਲੂਆਂ ਤੋਂ, ਕਦੇ ਜੱਟ ਬਨਾਮ ਦਲਿਤ ਬਣਾ ਲਓ, ਕਦੇ ਹਿੰਦੂ ਬਨਾਮ ਮੁਸਲਮਾਨ ਬਣਾ ਲਓ, ਹੈ ਨਾ।
ਹੂੰ ਜੀ ਜੀ ਹੂੰ
ਆ ਹੁਣ ਈਸਾਈਆਂ ਵਾਲਾ ਮਸਲਾ ਇੱਥੇ ਹੈਗਾ, ਯਹੂਦ ਆ ਜੀ ਬਾਹਰਲੇ ਮੁਸਲਮਾਨ ਇੱਥੇ ਆ ਗਏ ਜੀ, ਉਹ ਮਸਲਾ ਹੈਗਾ, ਆ ਯੂਪੀ ਬਿਹਾਰ ਵਾਲੇ ਆ ਗਏ ਜੀ, ਉਹ ਮਸਲਾ ਹੈਗਾ।
ਹੂੰ
ਮਤਲਬ ਇਹ ਮਸਲੇ ਪੈਰਲਲ ਤੁਰੇ ਆਉਂਦੇ ਨੇ, ਹੈ ਨਾ।
ਹੂੰ
ਪਰ ਇਹਨਾਂ ਦੇ ਵਿਚਾਲੇ ਜਿਹੜੇ ਸਾਡੇ ਬੁਨਿਆਦੀ ਮਸਲੇ ਨੇ,
ਜੀ ਜੀ,
ਜਿਹਨਾਂ ਨੂੰ ਤੁਰੰਤ ਹੱਲ ਕਰਨਾ ਬਹੁਤ ਜ਼ਰੂਰੀ ਹੁੰਦਾ ਜਾ ਰਿਹਾ, ਉਹਨਾਂ ਦੇ ਬਾਰੇ ਕਦੇ ਗੱਲ ਨਹੀਂ ਹੁੰਦੀ।
ਹੂੰ ਹੂੰ
ਚਾਹੇ ਉਹ ਦਰਿਆਈ ਪਾਣੀਆਂ ਦਾ ਮਸਲਾ, ਚਾਹੇ ਉਹ ਉਲਟਾ ਇਹ ਤਾਂ ਪਾਣੀਆਂ ਨੂੰ ਪਲੀਤ ਕਰਨ ਦੇ ਉੱਤੇ ਕਹਿੰਦੇ ਹੁਣ ਦੱਬ ਕੇ ਕਰਨ ਕੋਈ ਮਸਲਾ ਨਹੀਂ, ਅਸੀਂ ਤਾਂ ਕਾਨੂੰਨ ਹੀ ਖਤਮ ਕਰਤਾ, ਹੈ ਨਾ।
ਹੂੰ ਹਾਂਜੀ ਹਾਂਜੀ ਬਿਲਕੁਲ।
ਚਾਹੇ ਉਹ ਪਲੀਤ ਕਰਨ ਵਾਲਾ ਮਸਲਾ, ਚਾਹੇ ਧਰਤੀ ਦੇ ਪਾਣੀ ਦਾ ਲੈਵਲ ਥੱਲੇ ਜਾਣ ਦਾ ਮਸਲਾ, ਚਾਹੇ ਮਜ਼ਦੂਰਾਂ ਨੂੰ ਸਹਾਰੇ ਦਾ ਮਸਲਾ, ਚਾਹੇ ਨਰੇਗਾ ਵਾਲੀ ਮਜ਼ਦੂਰੀ ਦਾ ਮਸਲਾ, ਚਾਹੇ ਕਿਸਾਨੀ ਦਾ ਮਸਲਾ, ਚਾਹੇ ਪੇਂਡੂ ਖੇਤਰ ਕਸਬੇ ਖੇਤਰ ਦੇ ਛੋਟੇ ਦੁਕਾਨਦਾਰ ਦੇ ਮਸਲੇ ਨੇ, ਜਿਹੜੀ ਇੰਡਸਟਰੀ ਠੀਕ ਠਾਕ ਚੱਲਦੀ ਸੀ ਉਹ ਹਿਮਾਚਲ ਨੂੰ ਚੜ੍ਹ ਗਈ, ਹੈ ਨਾ, ਕੋਈ ਉੱਤਰਾਖੰਡ ਨੂੰ ਚੜ੍ਹ ਗਈ।
ਹੂੰ ਜੀ ਜੀ
ਵੈਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਅੱਜ ਕੱਲ੍ਹ ਪਹਾੜਾਂ ਤੇ ਗਏ ਹੋਏ ਸੀ, ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਗਏ ਨੇ, ਕਹਿੰਦੇ ਜੀ ਪਰਿਵਾਰ ਸਣੇ।
ਹੂੰ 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 ਹੂੰ
ਸੱਤਵਾਂ ਨਰਾਤਾ ਸੀ ਕੱਲ, ਤੇ ਮਾਤਾ ਨੈਣਾ ਦੇਵੀ ਦੇ ਦਰਬਾਰ 'ਚ ਗਏ, ਮੱਥਾ ਟੇਕਿਆ। ਤੇ ਪੰਜਾਬ ਦੇ ਲੋਕ ਇਹਦੇ ਵਿੱਚੋਂ ਵੀ ਕਹਿੰਦੇ ਬਾਈ ਸ਼ਰਧਾ ਘੱਟ ਲੱਗਦੀ ਆ, ਲੁਧਿਆਣੇ ਵਾਲੀ ਜਿਮਨੀ ਚੋਣ ਕਰਕੇ ਸਿਆਸਤ ਵੱਧ ਲੱਗਦੀ, ਲੋਕ ਜਦੇ ਕਿਤੇ ਨਾ ਕਿਤੇ ਕਨੈਕਸ਼ਨ ਜੋੜਦੇ ਆ ਉਸ ਗੱਲ ਦਾ ਵੀ, ਹੈ ਨਾ।
ਲੋਕ ਮਤਲਬ ਕੱਢ ਹੀ ਲੈਂਦੇ ਆ ਜੀ।
ਸੋ ਇਹ ਸਾਰਿਆਂ ਦੇ ਵਿੱਚ ਪੰਜਾਬ ਮੂਹਰੇ ਇਹ ਚੁਣੌਤੀਆਂ ਜਿਹੜੀਆਂ ਤੁਰੀਆਂ ਆਉਂਦੀਆਂ ਨੇ, ਜਿਹੜੀਆਂ ਰੋਜ਼ ਦੋ ਚਾਰ ਹੋ ਰਹੀਆਂ ਨੇ, ਉਹਦੇ ਨਾਲ ਨਾਲ ਜਿਹੜੀ ਬੇਰੁਜ਼ਗਾਰੀ ਵਾਲਾ ਮਸਲਾ ਹੈ, ਪ੍ਰਵਾਸ ਵਾਲਾ ਮਸਲਾ ਹੈ, ਹੈ ਨਾ, ਚਿੱਟੇ ਵਾਲਾ ਮਸਲਾ।
ਹੂੰ ਹਾਂ ਹੂੰ
ਮਤਲਬ ਇੱਕ ਪਾਸੇ ਕਹਿੰਦੇ ਪੁਲਿਸ ਚਿੱਟੇ ਦਾ ਮਸਲਾ ਹੱਲ ਕਰ ਰਹੀ ਹੈ ਘਰਾਂ 'ਚ ਬੁਲਡੋਜ਼ਰ ਚਲਾ ਕੇ, ਦੂਏ ਪਾਸੇ ਬੀਬੀ ਫਸ ਗਈ ਇਹਨਾਂ ਦੀ, ਆਪੇ ਕਹਿੰਦੀ ਉਹਦੀਆਂ ਤਾਰਾਂ ਬੜੀਆਂ ਉੱਪਰ ਤੱਕ ਜੁੜੀਆਂ ਬੜੇ ਬੜੇ ਸਟਾਰ ਵਾਲਿਆਂ ਨਾਲ, ਤੇ ਅਗਲੀ ਕਹਿੰਦੇ ਜੀ ਚਿੱਟਾ ਵੇਚਦੀ ਸੀ। ਹੁਣ ਤੁਸੀਂ ਬੀਬੀ ਫੜ ਲਈ,
ਹੂੰ ਹੂੰ
ਤੇ ਬੀਬੀ ਦੇ ਉਹ ਕਨੈਕਸ਼ਨ ਕਿੱਥੇ ਨੇ ਭਾਈ ਜਿੱਥੋਂ ਜਿਹਦੇ ਦਮ ਤੇ ਉੱਡਦੀ ਸੀ, ਉਹ ਕਨੈਕਸ਼ਨ ਕਿੱਥੇ ਨੇ, ਹੈਨਾ।
ਬਿਲਕੁਲ ਜੀ, ਸਹੀ ਹੈ ਸਹੀ ਹੈ। ਹੂੰ ਬਿਲਕੁਲ ਸਹੀ।
ਤੁਸੀਂ ਜੀ ਪਿੰਡ ਦੇ ਵਿੱਚ ਘਰ ਢਾਤਾ ਬੁਲਡੋਜ਼ਰ ਨਾਲ ਕਿ ਲਓ ਜੀ ਨਸ਼ੇ ਦਾ ਸਪਲਾਇਰ ਅਸੀਂ ਪਿੰਡ ਦਾ ਹੀ ਚੈਨ ਤੋੜਤੀ, ਪਿੰਡ ਦੀ ਚੈਨ ਤੋੜੀ, ਪਿੰਡ ਤੱਕ ਨਸ਼ਾ ਲੈ ਕੇ ਕੌਣ ਆਉਂਦਾ ਸੀ, ਉਹ ਚੇਨ ਕਿੱਥੇ ਆ, ਉਹ ਕਦੋਂ ਫੜਨੀ ਆ?
ਹੂੰ ਹੂੰ ਸਹੀ ਸਹੀ ਹੈ।
ਸੋ ਇਸ ਲਈ ਆਹ ਸਾਰੇ ਜਿਹੜੇ ਮਸਲੇ ਨੇ, ਤੇ ਇਹ ਸਭ ਦੇ ਵਿੱਚ ਸਾਡੇ ਸਿਆਸਤਦਾਨ ਜਿਹੜੇ ਚੁੱਪ ਵੱਟ ਜਾਂਦੇ ਨੇ, ਇਹ ਪੰਜਾਬ ਦੇ ਲਈ ਸਵਾਲ ਹੈ ਕਿ ਇੱਕ ਧਿਰ ਗਲਤੀ ਕਰਦੇ, ਦੂਜੀ ਧਿਰ ਬੋਲਦੀ ਵੀ ਨਹੀਂ।
ਹੂੰ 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 ਨਹੀਂ ਬੋਲਦੀ, ਬਿਲਕੁਲ ਸਹੀ।
ਕਿਸੇ ਨੂੰ ਬੀਜੇਪੀ 'ਚ ਜਾਣ ਦਾ ਲਾਲਚ, ਕਿਸੇ ਨੂੰ ਈਡੀ ਦਾ ਡਰ, ਹੈ ਨਾ।
ਹੂੰ
ਫਿਰ ਉਸ ਦੇ ਬਾਵਜੂਦ ਵੀ, ਇਹ ਚੁੱਪੀਆਂ ਦੇ ਬਾਵਜੂਦ ਵੀ, ਅੱਖਾਂ ਮੀਚਣ ਦੇ ਬਾਵਜੂਦ ਵੀ ਸਿਆਸਤਦਾਨ ਲਗਾਤਾਰ ਫਸਦੇ ਜਾ ਰਹੇ ਨੇ।
ਹੂੰ ਹੂੰ
ਚਾਹੇ ਕਾਂਗਰਸੀ ਲੰਬੀ ਗਿਣਤੀ ਭਾਰਤ ਭੂਸ਼ਣ ਆਸ਼ੂ ਫਸ ਗਿਆ ਜੀ, ਕਦੇ ਕਦੇ ਸਾਹਿਬ ਸਿੰਘ ਧਰਮਸੋਤ ਫਸ ਗਿਆ ਜੀ, ਕਦੇ ਆ ਇੱਕ ਹੋਰ ਇਹਨਾਂ ਦਾ ਆਪਣਾ ਵਿਜੇ ਸਿੰਗਲਾ ਫਸ ਗਿਆ ਜੀ, ਹੁਣ ਇੱਕ ਐਮਐਲਏ ਫਸ ਗਿਆ ਜੀ, ਕਦੇ ਇਹਦੀ ਵੀਡੀਓ ਆ ਗਈ ਜੀ, ਕਦੇ ਉਹਦੀ ਵੀਡੀਓ ਆ ਗਈ।
ਹੂੰ ਜੀ,
ਮੈਂ ਕਹਿੰਦਾ ਪੁੱਛਣਾ, ਰੋਜ਼ ਨਵਾਂ ਚੰਨ ਚੜ੍ਹਦਾ।
ਚੜ੍ਹਦਾ ਚੜ੍ਹਦਾ, ਬਿਲਕੁਲ ਸਹੀ।
ਪਰ ਇਹ ਸਭ ਦੇ ਦਰਮਿਆਨ ਸੁਖਬੀਰ ਸਿੰਘ badal ਵਾਲਾ ਮਸਲਾ, ਸੁਖਬੀਰ ਸਿੰਘ badal ਲਈ ਵਕਫ ਬੋਰਡ ਵਾਲੇ ਮਸਲੇ ਤੇ, ਘੱਟ ਗਿਣਤੀ ਵਾਲੇ ਮਸਲੇ ਤੇ ਲੜਾਈ ਲੜਨਾ ਜ਼ਰੂਰੀ ਨਹੀਂ।
ਹੂੰ। ਹੂੰ।
ਉਹ ਨਰਾਇਣ ਚੌੜੇ ਨੂੰ ਜ਼ਮਾਨਤ ਮਿਲ ਗਈ, ਉਹਦੇ ਲਈ ਅਦਾਲਤ ਜਾਣਾ ਜ਼ਰੂਰੀ ਹੈ।
ਹਾਂਜੀ, ਹਾਂਜੀ, ਬਿਲਕੁਲ।
ਸੋ ਤੁਸੀਂ ਇਹ ਦੇਖੋ ਨਾ ਕਿ ਇਹਨਾਂ ਦੀਆਂ ਪਹਿਲ ਕਦਮੀਆਂ ਕੀ ਹੋ ਗਈਆਂ, ਇੱਥੋਂ ਅੰਦਾਜ਼ਾ ਲਾਓ।
ਹੂੰ।
ਫਿਰ ਬਿਕਰਮ ਮਜੀਠੀਆ ਵਾਲਾ ਮਸਲਾ ਚੱਲ ਰਿਹਾ ਜੀ ਕਿ ਉਹਦੀ ਸਿਕਿਉਰਿਟੀ ਹਟਾ ਲਈ, ਸਿੱਟ ਬਦਲਤੀ, ਹੈ ਨਾ। ਇਹਦੇ ਦਰਮਿਆਨ ਹੀ ਮਤਲਬ ਕਿ ਜੀ ਉਹ ਕਹਿੰਦਾ ਮੇਰੇ ਤੇ ਹਮਲਾ ਹੋ ਸਕਦਾ, ਨਵਾਂ ਪਰਚਾ ਹੋ ਸਕਦਾ, ਨਵੀਂ ਸਿੱਟ ਅਦਾਲਤ ਪਹੁੰਚ ਗਈ ਕਿ ਲਿਆਓ ਜੀ, ਮਤਲਬ ਅਸੀਂ ਸਰਚ ਵਾਰੰਟ ਹਾਸਲ ਕਰਨਾ। ਤੇ ਇੱਧਰ ਬਿਕਰਮ ਮਜੀਠੀਆ ਤੇ ਅਮਨ ਅਰੋੜਾ ਕਿਸ ਗੱਲ ਤੇ ਬਹਿਸੀ ਜਾਂਦੇ ਆ ਕਿ ਮਜੀਠੀਆ ਨੇ ਕਹਿਤਾ ਜੀ ਕਿ ਅਮਨ ਅਰੋੜਾ ਦੱਸਦਾ ਮੈਨੂੰ ਇੱਕ ਪ੍ਰੋਗਰਾਮ 'ਚ ਕਿ ਭਗਵੰਤ ਮਾਨ ਨੂੰ ਤਾਂ ਸਾਡੀ ਪਾਰਟੀ 'ਚ ਕੋਈ ਵੀ ਪਸੰਦ ਨਹੀਂ ਕਰਦਾ, ਤੇ ਅਮਨ ਅਰੋੜਾ ਕਹਿੰਦਾ ਜੀ ਬਿਕਰਮ ਮਜੀਠੀਆ ਝੂਠ ਬੋਲਦਾ। ਇਹ ਮੁੱਦਾ ਹੈ ਹੁਣ ਪੰਜਾਬ ਦਾ
ਇਹ ਮੁੱਦਾ ਹੁਣ ਪੰਜਾਬ ਦਾ, ਸਹੀ ਸਹੀ ਬਿਲਕੁਲ ਸਹੀ ਕਿਹਾ ਤੁਸੀਂ। ਹੂੰ।
ਕਿ ਜੀ ਅਮਨ ਅਰੋੜਾ ਕਹਿੰਦਾ ਇਹ ਝੂਠ ਬੋਲਦਾ ਜੀ, ਜਿਹੜੀ ਇਹ ਫੋਟੋ ਦਿਖਾਉਂਦਾ ਇਹਦੀਆਂ ਪੱਚੀ ਫੋਟੋਆਂ ਮੇਰੇ ਕੋਲ ਨੇ, ਹੈਂ ਜੇ ਇਹ ਸੱਚਾ ਜੀ ਇਹ ਆਪਣੇ ਨਿਆਣੇ ਤੇ ਘਰ ਵਾਲੀ ਸਣੇ ਦਰਬਾਰ ਸਾਹਿਬ ਚੜ੍ਹ ਜਾਵੇ, ਨਹੀਂ ਮੈਂ ਆਪਣੇ ਟੱਬਰ ਨਾਲ ਚੜ੍ਹ ਜਾਂਦਾ ਜੀ, ਦਰਬਾਰ ਸਾਹਿਬ ਆ ਜਾਓ।
ਹੂੰ।
ਮਤਲਬ ਇਹ ਮੁੱਦੇ ਨੇ ਜਿਹੜੇ ਮਸਲੇ ਹੱਲ ਕਰਨ ਲਈ ਤੁਸੀਂ ਸੱਤਾ ਚ ਆਏ ਹੋ, ਜਿਹੜੇ ਮੁੱਦਿਆਂ ਲਈ ਤੁਸੀਂ ਵਿਰੋਧੀ ਧਿਰ 'ਚ ਬੈਠੇ ਹੋ, ਉਹ ਰੋਲ ਕਿਹਨੇ ਨਿਭਾਉਣਾ, ਉਹ ਰੋਲ ਕਦੋਂ ਨਿਭਾਉਣਾ?
ਹੂੰ। ਸਹੀ ਸਹੀ ਬਿਲਕੁਲ। ਹੂੰ।
ਪੁੱਛੋ ਨਾ ਪ੍ਰਤਾਪ ਸਿੰਘ ਬਾਜਵੇ ਨੂੰ ਕਿ ਪਾਣੀ ਵਾਲੇ ਮਸਲੇ ਤੇ ਕਿਉਂ ਨਹੀਂ ਜ਼ਬਾਨ ਖੋਲੀ, ਬਾਬੇ ਵਾਲੇ ਮਸਲੇ ਤਾਂ ਬਹੁਤ ਬੋਲਿਆ ਸੀ, ਇਹ ਉਹਦੇ ਨਾਲ ਜੁੜਦਾ ਕਨੈਕਸ਼ਨ ਨਹੀਂਗਾ, ਅਗਲੇ ਕਾਨੂੰਨ ਪਾਸ ਕਰਕੇ ਪਰੇ ਗਏ।
ਬਹੁਤ ਬੋਲੇ ਸਹੀ। ਹੂੰ।
ਇਸ ਲਈ ਹਰੇਕ ਬੰਦਾ ਨਾ ਵੋਟ ਦੀ ਮੈਨੇਜਮੈਂਟ ਕਰ ਰਿਹਾ।
ਹੂੰ, ਹੂੰ।
ਔਰ ਸਭ ਤੋਂ ਵੱਡਾ ਪਹਿਲੂ ਇਹ ਆ ਕਿ ਇਸ ਮੌਕੇ ਜਦੋਂ ਘੱਟ ਗਿਣਤੀਆਂ ਦੇ ਹਵਾਲੇ ਨਾਲ ਸੰਸਦ ਦੇ ਵਿੱਚ ਰਾਤ ਨੂੰ ਦੋ ਵੱਜ ਕੇ ਦਸ ਦਸ ਮਿੰਟ ਤੇ ਬਿੱਲ ਪਾਸ ਹੁੰਦੇ ਹੋਣ, ਦੋ ਵੱਜ ਕੇ ਬਾਈ ਮਿੰਟ ਤੇ ਰਾਜ ਸਭਾ 'ਚ ਪਾਸ ਹੁੰਦੇ ਹੋਣ, ਅੱਧੀਆਂ ਰਾਤਾਂ ਨੂੰ ਜਦੋਂ ਮੁਲਕ ਸੁੱਤਾ ਹੋਵੇ ਤਦ ਇਹ ਕੁੰਡੇ ਲਾ ਕੇ ਅੰਦਰ ਬੈਠ ਕੇ ਕੁਛ ਕਰ ਰਹੇ ਹੋਣ, ਜਦੋਂ ਮੱਚ ਮਰਿਆ ਹੋਵੇ, ਹੈ ਨਾ, ਮਤਲਬ ਵੈਸੇ ਹੀ ਦਿਨ ਦੇ ਵਿੱਚ ਵੀ ਜਾਨ ਨਿਕਲੀ ਹੁੰਦੀ ਵਿਰੋਧੀ ਧਿਰ ਦੀ, ਅੱਧੀ ਰਾਤ ਨੂੰ ਤਾਂ ਉਹਨਾਂ 'ਚ ਕੀ ਜਾਨ ਰਹਿੰਦੀ ਹੋਊਗੀ।
ਹਾਂਜੀ। ਹੂੰ। ਹੂੰ, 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 ਹੂੰ।
ਸੋ ਇਹ ਜਿਹੜਾ ਤਰੀਕਾ ਹੈ, ਉਸ ਤਰੀਕੇ ਤੇ ਘੱਟੋ ਘੱਟ ਮੈਂ ਕਹਿੰਦਾ ਬਾਕੀ ਦਲਾਂ ਨੂੰ ਛੱਡੋ, ਜਿਹੜੀ ਧਿਰ ਜਨਮੀ ਹੀ ਘੱਟ ਗਿਣਤੀ ਦੇ ਹਵਾਲੇ ਨਾਲ ਸੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤਾਂ ਹੱਥ ਤੇ ਲੜਾਈ ਲੜਨੀ ਚਾਹੀਦੀ। ਬਹੁਤ ਚੰਗਾ ਬੋਲੀ ਬੀਬੀ ਹਰਸਿਮਰਤ kaur badal, ਕਾਬਲੇ ਤਾਰੀਫ ਹੈ ਸੰਸਦ ਦੇ ਵਿੱਚ, ਕਾਬਲੇ ਤਾਰੀਫ ਹੈ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਵੀ ਬੋਲੇ, ਸ਼ਾਬਾਸ਼ੀ ਆਮ ਆਦਮੀ ਪਾਰਟੀ ਦੇ ਉਹ ਵੀ ਬੋਲੇ, ਪਰ ਸੰਸਦ ਤੋਂ ਬਾਹਰ ਨਿਕਲ ਕੇ ਤੁਹਾਡੀ ਜ਼ਬਾਨ ਕਿਉਂ ਸਿਲ ਜਾਂਦੀ ਆ?
ਹੂੰ। ਹੂੰ। ਹੂੰ, ਸਹੀ ਹੈ।
ਉੱਥੇ ਬੋਲਿਆ, ਰਿਕਾਰਡ 'ਚ ਆ ਗਏ, ਤੁਸੀਂ ਦੇਖ ਗਏ, ਹੈਨਾ, ਪਰ ਧਰਾਤਲ ਤੇ ਕਿੱਥੇ ਇਕਸੁਰਤਾ, ਇਕਜੁੱਟਤਾ ਇਸ ਮੁੱਦੇ ਤੇ ਕਿੱਥੇ ਆ?
ਹੂੰ। ਹੂੰ।
ਫਿਰ ਸਾਰੇ ਦੇ ਸਾਰੇ ਪੰਜਾਬ ਦੇ ਐਮਪੀ ਪੰਜਾਬ 'ਚ ਆ ਕੇ ਇਕੱਠੇ ਬਹਿ ਜਾਓ ਨਾ, ਕਹੋ ਆਪਣੀਆਂ ਪਾਰਟੀਆਂ ਨੂੰ ਕਿ ਬੁਲਾਓ ਸਰ ਪਾਰਟੀ ਮੀਟਿੰਗ।
ਬਿਲਕੁਲ ਜੀ। ਹੂੰ।
ਇਹ ਭਾਈ ਇਕੱਲੇ ਇੱਕ ਘੱਟ ਗਿਣਤੀ ਦਾ ਨਹੀਂ, ਕੱਲ ਨੂੰ ਸਾਰਿਆਂ ਦਾ ਹੀ ਹੈ। ਮਤਲਬ ਜਿੱਥੇ ਜਿਹੜਾ ਘੱਟ ਗਿਣਤੀ ਆ, ਅੱਜੇ ਚਲੇ ਗਏ ਬੰਗਲਾਦੇਸ਼ ਮੋਦੀ ਜੀ, ਉੱਥੇ ਜਾ ਕੇ ਕਹਿੰਦੇ ਵੀ ਘੱਟ ਗਿਣਤੀ ਭਾਈਚਾਰੇ ਦਾ ਧਿਆਨ ਰੱਖੋ, ਕਿਉਂਕਿ ਉੱਥੇ ਹਿੰਦੂ ਘੱਟ ਗਿਣਤੀ ਆ, ਫਿਰ ਇੱਥੇ ਮੁਸਲਮਾਨ ਸਿੱਖ ਘੱਟ ਗਿਣਤੀ ਆ, ਪੰਜਾਬ 'ਚ ਹਿੰਦੂ ਘੱਟ ਗਿਣਤੀ ਆ, ਫਿਰ ਜਿੱਥੇ ਜਿਹੜਾ ਘੱਟ ਗਿਣਤੀ ਉਹ ਮੁਸੀਬਤ 'ਚ ਹੈ, ਫਿਰ ਉਹਦੇ ਲਈ ਕਿਹਨੇ ਲੜਨਾ?
ਹਾਂਜੀ। ਹੂੰ। ਹੂੰ। ਸਹੀ। ਹੂੰ।
ਕਿੱਥੇ ਹੋ ਤੁਸੀਂ ਘੱਟ ਗਿਣਤੀ ਦੀ ਪਹਿਰੇਦਾਰੀ? ਇਹ ਸਭ ਡਰਾਮਾ ਹੈ।
ਸਹੀ ਹੈ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਵਕਫ ਬੋਰਡ ਤੇ ਬਿਆਨ, ਜ਼ਿੰਮੇਵਾਰੀ ਖਤਮ।
ਹੂੰ।
ਬੀਬੀ ਹਰਸਿਮਰਤ kaur badal ਸੰਸਦ ਚ ਬੋਲੀ ਬਿਆਨ, ਜ਼ਿੰਮੇਵਾਰੀ ਖਤਮ।
ਖਤਮ, ਬਿਲਕੁਲ।
ਦਲਜੀਤ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਕਰਤੀ ਹੈ, ਜ਼ਿੰਮੇਵਾਰੀ ਖਤਮ ਅਕਾਲੀ ਦਲ ਦੀ।
ਹੂੰ ਹੂੰ
ਮਤਲਬ ਐ ਜ਼ਿੰਮੇਵਾਰੀਆਂ ਮੁੱਕ ਜਾਂਦੀਆਂ।
ਹੂੰ ਹੂੰ
ਕਾਂਗਰਸੀ ਵੀ ਕਹੂਗੀ ਅਸੀਂ ਬੋਲਤੇ। ਹੁਣ ਪਟੀਸ਼ਨਾਂ ਦਾ ਹੜ੍ਹ ਆ ਰਿਹਾ, ਅਦਾਲਤ ਵੱਲ ਨੂੰ ਜਾ ਰਹੇ ਨੇ। ਪ੍ਰਵੀਨ ਜੀ, ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਦਿੱਲੀ ਬਾਰਡਰਾਂ ਤੇ ਚੱਲ ਰਹੀ ਸੀ ਨਾ, ਮੈਂ ਉਹ ਬੜੇ ਬੜੇ ਵਕੀਲ ਦੇਖੇ ਨੇ ਜਿਹੜੀਆਂ ਫਾਈਲਾਂ ਲੈ ਕੇ ਜਥੇਬੰਦੀਆਂ ਕੋਲ ਆਉਂਦੇ ਸੀ।
ਹੂੰ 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 ਹੂੰ।
ਮੇਰੀ ਨਜ਼ਰ ਚੋਂ ਲੰਘ ਕੇ ਗਿਆ ਉਹ ਸਾਰਾ ਕੁਝ ਕਿ ਜੀ ਆਹ ਸੀ ਖਰੜਾ ਤਿਆਰ ਆ, ਸਵੇਰ ਨੂੰ ਅਦਾਲਤ ਚ ਐ ਰੋਕ ਲੱਗ ਜੂ, ਆਹ ਚੱਲ ਜੂ। ਜਥੇਬੰਦੀਆਂ ਨੇ ਕਹਿੰਦੇ ਬਾਈ ਧੰਨਵਾਦ ਤੁਸੀਂ ਆਏ, ਇਹਨਾਂ ਨੂੰ ਚਾਹ ਪਾਣੀ ਛਕਾਓ ਵਕੀਲਾਂ ਨੂੰ, ਅਸੀਂ ਲੜਾਈ ਆਹਮੋ ਸਾਹਮਣੇ ਲੜਨੀ ਹੈ, ਅਦਾਲਤਾਂ 'ਚ ਧੱਕੇ ਨਹੀਂ ਖਾਣੇ।
ਸਹੀ ਸਹੀ ਬਿਲਕੁਲ। ਹੂੰ। ਧੱਕੇ ਨਹੀਂ ਖਾਣੇ, ਸਹੀ ਗੱਲ ਆ, ਬਿਲਕੁਲ ਸਹੀ।
ਜਦੋਂ ਇਹ ਮਾਮਲਾ ਅਦਾਲਤਾਂ ਚਲਾ ਗਿਆ, ਸਮਝ ਲਓ ਦਸ ਸਾਲ ਅੱਗੇ ਗਿਆ।
ਹੂੰ।
ਸੋ ਇਸ ਲਈ ਇਹੋ ਜਿਹੇ ਮੁੱਦਿਆਂ ਤੇ ਪਾਰਟੀਆਂ ਨੇ, ਜਥੇਬੰਦੀਆਂ ਨੇ ਲੜਨਾ ਹੁੰਦਾ, ਤੇ ਕਿੱਥੇ ਉਹ ਲੜਾਈ?
ਬਿਲਕੁਲ ਸਹੀ। ਹੂੰ
ਪਰ ਅਫਸੋਸ, ਜੇਕਰ ਮੈਂ ਪੰਜਾਬ ਦੇ ਹਵਾਲੇ ਨਾਲ, ਪੰਥਕ ਜਮਾਤ ਦੇ ਹਵਾਲੇ ਨਾਲ ਗੱਲ ਕਰਾਂ, ਸਾਨੂੰ ਆਹ ਦਿਨ ਦੇਖਣੇ ਪੈ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪੂਰਨ ਰੂਪ ਸੇਵਾ ਸੰਭਾਲੀ ਹੋਈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਤੋਂ ਇੱਕ ਸਿੱਖ ਪਰਿਵਾਰ ਸਰੋਪਾਉ ਲੈਣੋਂ ਇਨਕਾਰ ਕਰਦਾ ਦਰਬਾਰ ਸਾਹਿਬ ਦੇ ਗਲਿਆਰੇ 'ਚ।
ਹੂੰ ਹੂੰ। ਹਾਂਜੀ ਹਾਂਜੀ ਬਿਲਕੁਲ ਵਾਪਰਿਆ।
ਸੋਚਣ ਦੀ ਲੋੜ ਹੈ ਸ਼੍ਰੋਮਣੀ ਕਮੇਟੀ ਨੂੰ, ਸੋਚਣ ਦੀ ਲੋੜ ਹੈ ਸ਼੍ਰੋਮਣੀ ਕਮੇਟੀ ਦੇ ਆਕਾਵਾਂ ਨੂੰ।
ਹੂੰ।
ਮੈਂ ਬਾਰ-ਬਾਰ ਗੱਲ ਕਰਦਾ ਰਿਹਾ ਕਿ ਇਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਵਿਰੋਧ ਨਹੀਂ, ਇਹ ਸ਼੍ਰੋਮਣੀ ਕਮੇਟੀ ਵੱਲੋਂ ਸਿਸਟਮ ਜਿਹੜਾ ਬਣਾ ਕੇ ਥੋਪਿਆ ਗਿਆ ਉਹਦਾ ਵਿਰੋਧ ਹੈ।
ਉਹਦਾ ਵਿਰੋਧ ਹੈ, ਬਿਲਕੁਲ ਸਹੀ ਹੈ। ਹੂੰ
ਪਹਿਲੇ ਜਿਸ ਤਰ੍ਹਾਂ ਤੋਰੇ ਗਏ ਉਹਦਾ ਵਿਰੋਧ ਹੈ, ਨਵਿਆਂ ਨੂੰ ਲਿਆਉਣ ਦੇ ਤਰੀਕੇ ਤੇ ਵਿਰੋਧ ਹੈ। ਜੇ ਤੁਸੀਂ ਕਹਿੰਦੇ ਹੋ ਸਾਡੇ ਕੋਲ ਤਾਕਤ ਹੈ, ਇਸੇ ਤਾਕਤ ਦਾ ਹੰਕਾਰ ਤੁਹਾਡੇ ਕੋਲ ਵਿਧਾਨਕ ਸੱਤਾ ਦਾ ਸੀ, ਜਿਹੜਾ ਲੋਕਾਂ ਨੇ ਪਹਿਲੀ ਵਾਰ ਵਿਰੋਧੀ ਧਿਰ ਤੋਂ ਬਾਹਰ ਕੀਤੇ, ਦੂਈ ਵਾਰ ਉਹੀ ਲਾਂਭੇ ਕੀਤੇ। ਕੱਲੇ ਤੁਸੀਂ ਦੱਸ ਰਹੇ ਸੀ ਕਿ ਤਿੰਨ ਹੈਗੇ ਨੇ, ਉਹ ਵੀ ਤਿੰਨ ਆਪਣੇ ਨਹੀਂ ਗੇ।
ਹੂੰ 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 ਜੀ ਜੀ।
ਤੇ ਹੁਣ ਇਹਨਾਂ ਨੂੰ ਅਜੇ ਵੀ ਸ਼ਾਇਦ ਇਹ ਹੰਕਾਰ ਹੈ ਕਿ ਐਸਜੀਪੀਸੀ ਦਾ ਸਾਡੇ ਹੀ ਕੰਟਰੋਲ 'ਚ ਹੈ। ਉਹ ਭਰਾਵਾ ਤਾਂ ਚੋਣ ਨਹੀਂ ਹੋਈ, ਚੋਣ ਹੋ ਗਈ ਫਿਰ ਲੱਗ ਜੂ ਪਤਾ।
ਪਤਾ ਨਹੀਂ ਕੰਟਰੋਲ ਕਿਹਦਾ ਰਹਿਣਾ ਮੁੜ।
ਤੇ ਦੂਸਰੀ ਗੱਲ, ਜਿਹੜੇ ਕੰਟਰੋਲ ਦੇ ਦਮ ਤੇ ਉੜੇ ਫਿਰਦੇ ਹੋ, ਆਹ ਸਥਿਤੀ ਕਿਉਂ ਬਣ ਗਈ? ਤੁਸੀਂ ਸੋਚਿਆ ਕਦੇ ਕਿ ਤੁਸੀਂ ਇੱਕ ਜਥੇਦਾਰ ਲਾਵੋ ਕਿ ਜੀ ਅਸੀਂ ਬਾਬਾ ਟੇਕ ਸਿੰਘ ਧਨੌਲਾ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਾਉਂਦੇ ਹਾਂ, ਕਿੰਨੇ ਦਿਨ ਹੋ ਗਏ ਬੰਦਾ ਸੇਵਾ ਹੀ ਨਾ ਸੰਭਾਲੇ ਆ ਕੇ।
ਹਾਂਜੀ। ਹੂੰ।
ਮੈਂ ਕਹਿੰਦਾ ਚਾਹੇ ਤੁਸੀਂ ਰੋਕਿਆ ਚਾਹੇ ਉਹ ਆਪ ਪਿੱਛੇ ਹਟਿਆ, ਕਿਉਂ ਇਹ ਸਥਿਤੀ ਆ ਗਈ?
ਜੀ ਜੀ।
ਤੁਸੀਂ ਜਥੇਦਾਰ ਲਾਵੋ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਤੇ ਉੱਥੇ ਗੁਰੂ ਸਾਹਿਬ ਦੇ ਦਰਬਾਰ 'ਚ ਪ੍ਰਕਾਸ਼ ਤੋਂ ਪਹਿਲਾਂ ਹੀ ਤੁਸੀਂ ਕਹੋ ਜੀ ਲਓ ਜੀ ਹੈਂ ਕਿਸੇ ਹੋਰ ਅਖੰਡ ਪਾਠ ਸਾਹਿਬ ਦੇ ਸਾਹਮਣੇ ਚੱਲ ਰਹੇ ਤੇ ਪੱਗ ਰੱਖ ਕੇ ਲਓ ਜੀ ਅਸੀਂ ਦੇਤਾ ਅੱਧੀ ਰਾਤ ਨੂੰ ਇਹਨਾਂ ਨੂੰ ਜਥੇਦਾਰੀ ਸੌਂਪਤੀ, ਹੈਨਾ।
ਸੰਭਾਲ ਲਈ ਸੀ। ਹੂੰ ਹੂੰ ਹੂੰ
ਤੁਸੀਂ ਕਾਰਜਕਾਰੀ ਜਥੇਦਾਰ ਲਾਵੋ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ, ਤੇ ਨਾਲ ਹੀ ਕਹੋ ਜੀ ਅਸੀਂ ਨਵੇਂ ਜਥੇਦਾਰ ਲੱਭ ਰਹੇ ਹਾਂ। ਮਤਲਬ ਤੁਹਾਨੂੰ ਤਾਂ ਟੈਂਪਰੇਰੀ ਉਹ ਦਿੱਤਾ, ਸਾਡੀ ਭਾਲ ਤਾਂ ਹੋਰ ਹੈ।
ਹੂੰ।
ਤੇ ਜਿੰਨੇ ਬੂਹਿਆਂ ਤੇ ਧਾਮੀ ਸਾਹਿਬ ਗਏ ਨੇ, ਹੈਨਾ, ਅਗਲਿਆਂ ਨੇ ਜਲ ਪਾਣੀ ਛਕਾ ਕੇ, ਲੰਗਰ ਪਾਣੀ ਛਕਾ ਕੇ ਤੋਰਤਾ, ਕਹਿੰਦੇ ਇਨਕਾਰ ਹੈ ਜੀ, ਅਸੀਂ ਨਹੀਂ ਵੜਨਾ। ਮਤਲਬ ਨਹੀਂ ਬੰਦਾ ਫਕਰ ਕਰੇ, ਮਾਣ ਕਰੇ ਕਿ ਮੈਨੂੰ ਐਡੀ ਵੱਡੀ ਸੇਵਾ ਗੁਰੂ ਸੌਂਪ ਰਿਹਾ, ਕਿ ਮੈਨੂੰ ਅਕਾਲ ਤਖਤ ਸਾਹਿਬ ਦੀ ਸੇਵਾ, ਮੈਨੂੰ ਤਖਤ ਦੀ ਸੇਵਾ ਮਿਲ ਰਹੀ ਹੈ, ਤੇ ਕਿਉਂ ਇਨਕਾਰ ਕਰ ਰਿਹਾ?
ਸਹੀ ਗੱਲ ਬਿਲਕੁਲ। ਹੂੰ।
ਉਹਨਾਂ ਨੂੰ ਪਤਾ ਹੈ ਕਿ ਇਹ ਸੇਵਾ ਗੁਰੂ ਦੀ ਮਨਜ਼ੂਰੀ ਨਾਲ ਨਹੀਂ, ਇਹ badal ਟੱਬਰ ਦੀ ਮਨਜ਼ੂਰੀ ਨਾਲ ਮਿਲ ਰਹੀ ਹੈ ਤੇ ਮੈਨੂੰ ਉਹਨਾਂ ਦੇ ਇਸ਼ਾਰਿਆਂ ਤੇ ਨੱਚਣਾ ਪੈਣਾ, ਤਾਂ ਨਹੀਂ ਕੋਈ ਆਉਣਾ ਚਾਹੁੰਦਾ।
ਹੂੰ।
ਅੱਜ ਸਰੋਪਾ ਲੈਣ ਤੋਂ ਇਨਕਾਰ ਕਰਨ ਦਾ ਮਤਲਬ ਉਹਨਾਂ ਨੂੰ ਪਤਾ ਹੈ ਕਿ ਭਾਈ ਤੁਸੀਂ ਕਿਸ ਤਰ੍ਹਾਂ ਲਾਏ ਗਏ ਹੋ, ਕਿਹੜੇ ਕੰਮ ਲਈ। ਤੁਸੀਂ ਤਾਂ ਕਹਿੰਦੇ ਹੋ ਜੀ ਇੱਕ ਕਮੇਟੀ ਜੀ ਫਿਰਦੀ ਹੈ ਜੀ, ਉਹਨੂੰ ਹੱਕ ਨਹੀਂਗਾ। ਭਾਈ ਹੁਕਮਨਾਮਿਆਂ ਚੋਂ ਕਮੇਟੀ
ਹੂੰ, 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 ਸਹੀ ਗੱਲ।
ਤੇ ਉੱਥੇ ਇਕੱਠ ਹੋ ਰਹੇ ਨੇ ਅਗਲਿਆਂ ਦੇ।
ਹੂੰ।
ਸੋ ਇਸ ਲਈ ਜਦੋਂ ਤੁਸੀਂ ਸਿਧਾਂਤ ਨੂੰ ਪਰੇ ਰੱਖ ਕੇ ਇੱਕ ਪਰਿਵਾਰ ਨੂੰ ਮੂਹਰੇ ਰੱਖੋਗੇ, ਹੈਨਾ, ਤਾਂ ਉਹਦੇ ਵਿੱਚ ਸਵਾਲ ਹੋਣਗੇ।
ਹੂੰ। ਜੀ।
ਸੋ ਅੱਜ ਪੰਜਾਬ ਦੇ ਵਿੱਚ ਪੰਥਕ ਸੰਕਟ ਵੀ, ਅੱਜ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਸੰਕਟ ਵੀ, ਅੱਜ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਕਾਰਗੁਜ਼ਾਰੀ ਦਾ ਸੰਕਟ ਵੀ, ਅੱਜ ਪੰਜਾਬ ਦੇ ਵਿੱਚ ਆਰਥਿਕ ਸੰਕਟ ਵੀ, ਅੱਜ ਪੰਜਾਬ ਦੇ ਵਿੱਚ ਉਹਨਾਂ ਦੀਆਂ ਜੋ ਸਾਡੀਆਂ ਬੁਨਿਆਦੀ ਚੀਜ਼ਾਂ ਨੇ ਉਹਨਾਂ ਦੇ ਘਾਣ ਦਾ ਸੰਕਟ ਵੀ, ਜਵਾਨੀ ਦਾ ਸੰਕਟ ਵੀ, ਕਿਸਾਨੀ ਦਾ ਸੰਕਟ ਵੀ, ਤੇ ਪੰਜਾਬ ਤਾਂ ਮਝਧਾਰ 'ਚ ਫਸਿਆ ਭਾਈ।
ਹੈਗਾ, ਹੈਗਾ, ਬਿਲਕੁਲ। ਹੂੰ। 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 ਹੂੰ, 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 ਹੂੰ।
ਤੇ ਉਹਦੇ ਵਿੱਚੋਂ ਕੱਢਣ ਲਈ ਤੁਹਾਡੇ ਕੋਲ ਕੋਈ ਨੀਤੀ ਜਾਂ ਨੀਅਤ ਹੈ ਹੀ ਨਹੀਂ।
ਹੂੰ।
ਤੇ ਫਿਰ ਪਾਤਰ ਸਾਹਿਬ ਦੀਆਂ ਸਤਰਾਂ ਤਾਂ ਯਾਦ ਆਉਣਗੀਆਂ ਹੀ ਨਾ ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਕੋਈ ਇਹਦੇ ਸਿਰ ਤੋਂ ਵਾਰੋ।
ਬਿਲਕੁਲ। ਇਹਦੀ ਨਜ਼ਰ। ਹੂੰ। ਹੂੰ।
ਅਫਸੋਸ।